ਪਾਰਟੀ ਦੀਆਂ ਗਤੀਵਿਧੀਆਂ ਬੜੇ ਜ਼ੋਰਾਂ ਨਾਲ ਚੱਲ ਰਹੀਆਂ ਨੇ। ਜਿੱਦਾਂ ਬੰਗਾ ਵਿਧਾਨ ਸਭਾ ਦੀ ਗੱਲ ਕਰ ਲਓ, ਇੱਥੇ ਪ੍ਰਿਤਪਾਲ ਬਜਾਜ ਜੀ ਕਨਵੀਨਰ ਨੇ, ਨਾਲ ਇਹਨਾਂ ਦੇ ਸਹਾਇਕ ਜਿਹੜੇ ਨੇ ਹਿੰਮਤ ਤੇਜਪਾਲ ਜੀ ਨੇ, ਮੰਡਲ ਪ੍ਰਧਾਨ ਜੀ ਨੇ, ਲਗਾਤਾਰ ਲੱਗੇ ਹੋਏ ਨੇ। ਉਹਨਾਂ ਨਾਲ ਸੁਦੇਸ਼ ਭੈਣ ਜੀ ਬੈਠੇ ਮੇਰੇ ਨਾਲ, ਇਹ ਵੀ ਡਟੇ ਹੋਏ ਮੁਹੱਲਿਆਂ 'ਚ। ਤਾਂ ਕੰਪੇਨਿੰਗ ਜਿਹੜੀ ਆ ਮੁਹੱਲਿਆਂ 'ਚ ਵੀ ਚੱਲ ਰਹੀ ਸਾਡੀ, ਵਾਰਡਾਂ 'ਚ, ਪਿੰਡਾਂ 'ਚ ਜੋ ਸਾਨੂੰ ਰਿਸਪੌਂਸ ਮਿਲਿਆ ਉਹ ਬਹੁਤ ਵਧੀਆ ਮਿਲਿਆ ਸਾਨੂੰ। ਸਾਨੂੰ ਅਪੇਕਸ਼ਾ ਨਹੀਂ ਸੀ ਇੰਨੀ ਵਧੀਆ ਮਿਲਣ ਦੀ, ਪਰ ਹਿਡਨ ਵੋਟ ਜਿਹੜੀ ਆ ਬਹੁਤ ਜ਼ਿਆਦਾ ਹੈ, ਜੋ ਮੋਦੀ ਜੀ ਨੇ ਲਾਭਪਾਤਰੀ ਨੇ, ਜਿਨ੍ਹਾਂ ਨੂੰ ਮੋਦੀ ਦੀ ਸਰਕਾਰ ਤੋਂ ਕੋਈ ਨਾ ਕੋਈ ਲਾਭ ਮਿਲਿਆ ਹੈ, ਉਹ ਬੰਦੇ ਕਹਿੰਦੇ ਆ ਸਾਡੇ ਕੋਲ ਆਓ ਜਾਂ ਨਾ ਆਓ, ਵੋਟ ਤਾਂ ਵੀ ਜਿਹੜੀ ਅਸੀਂ ਮੋਦੀ ਜੀ ਨੂੰ ਹੀ ਪਾਣੀ ਆ, ਕਿਉਂਕਿ ਅਸੀਂ ਪਹਿਲੀ ਵਾਰ ਆਪਣਾ ਕੈਂਡੀਡੇਟ ਜਿਹੜਾ ਅਨੰਦਪੁਰ ਸਾਹਿਬ ਤੋਂ ਦੇ ਰਹੇ ਹਾਂ। ਬੀਜੇਪੀ ਆਪਣੇ ਆਪ ਲੜ ਰਹੀ ਆ, ਤਾਂ ਸਾਨੂੰ ਆਸ ਨਹੀਂ ਸੀ ਕਿ ਐਡਾ ਭਾਰੀ ਸਮਰਥਨ ਮਿਲੂਗਾ। ਜਿੱਦਾਂ ਮੈਂ ਨਵੇਂ ਸ਼ਹਿਰ ਵੀ ਜਾਣਾ ਹੋਇਆ, ਸ਼ਹਿਰ ਦੇ ਵਿੱਚ ਉੱਥੇ ਵੀ ਵਿਧਾਨ ਸਭਾ ਦੀ ਜਾ ਕੇ ਆਇਆ, ਜਲਸੇ ਹੋਏ, ਪ੍ਰੋਗਰਾਮ ਬਹੁਤ ਭਾਰੀ ਹੋਏ। 23 ਤਰੀਕ ਨੂੰ ਗੜ੍ਹਸ਼ੰਕਰ ਵੀ ਰੱਖੇ ਹੋਇਆ ਸੀ ਸਾਰਾ ਦਿਨ ਪ੍ਰੋਗਰਾਮ। ਗੜ੍ਹਸ਼ੰਕਰ ਦਾ ਮੈਂ ਪ੍ਰਭਾਰੀ ਹਾਂ, ਉੱਥੇ ਵੀ ਦੇਖਦਾ ਜਾ ਕੇ, ਉੱਥੇ ਵੀ ਲੋਕਾਂ ਦਾ ਬੜਾ ਜ਼ਿਆਦਾ ਉਤਸ਼ਾਹ ਹੈ। ਇਸ ਟਾਈਮ ਜਿਹੜਾ ਕਿ ਜਿਹੜੀ ਵੋਟ ਪੈਣੀ ਆ ਬੀਜੇਪੀ, ਮੈਨੂੰ ਲੱਗਦਾ ਕਿ ਵੋਟ ਬਹੁਤ ਜ਼ਿਆਦਾ ਅਸੀਂ ਪਰਸੈਂਟੇਜ ਲੈ ਕੇ ਜਾਵਾਂਗੇ, 25-30%, ਜਿਹਦੇ ਨਾਲ ਜਿਹੜੇ 27 ਦੇ ਇਲੈਕਸ਼ਨ ਆਉਣ ਵਾਲੇ ਅਗਲੇ, ਉਹ ਭਾਰਤੀ ਜਨਤਾ ਪਾਰਟੀ ਦੀ ਆਪਣੀ ਆਪ ਸਰਕਾਰ ਬਣੇਗੀ ਪੰਜਾਬ ਦੇ ਵਿੱਚ, ਜਿਹੜੀ ਕਿ ਆਮ ਜਨਤਾ ਚਾਹੁੰਦੀ ਆ। ਕਿਉਂਕਿ ਆਹ ਜਿਹੜੀ ਸਰਕਾਰ ਆ, ਲੋਕਾਂ ਨੇ ਕਾਂਗਰਸ ਨੂੰ ਵੀ ਦੇਖ ਲਿਆ, ਅਕਾਲੀਆਂ ਨੂੰ ਵੀ ਦੇਖ ਲਿਆ, ਬੀਜੇਪੀ ਨੂੰ ਦੇਖਣਾ ਆਇਆ। ਲੋਕੀ ਕਹਿੰਦੇ ਅਸੀਂ ਬੀਜੇਪੀ ਨੂੰ ਦੇਖਣਾ ਚਾਹੁੰਦੇ ਆ, ਕਿਉਂਕਿ ਬੀਜੇਪੀ ਨੇ ਜਿਸ ਤਰ੍ਹਾਂ ਯੂਪੀ ਦੇ ਵਿੱਚ ਮੋਦੀ ਜੋਗੀ ਜੀ ਵਰਗੇ ਪ੍ਰਧਾਨ ਚੀਫ ਮਿਨਿਸਟਰ ਦਿੱਤੇ ਆ, ਉਹਨਾਂ ਨੇ ਗੁੰਡਾ ਰਾਜ ਉੱਥੋਂ ਖਤਮ ਕੀਤਾ। ਪੰਜਾਬ 'ਚ ਅੱਜ ਦੀ ਡੇਟ 'ਚ ਜੋ ਯੂਪੀ ਪਹਿਲੇ ਸੀਗੀ, ਗੁੰਡਾ ਰਾਜ, ਮਾਫੀਆ, ਚਿੱਟਾ, ਡਰੱਗ ਸਭ ਇੱਥੇ ਵਿਕਦਾ ਅੱਜ ਦੀ ਡੇਟ 'ਚ, ਉਹ ਖਤਮ ਸਿਰਫ ਬੀਜੇਪੀ ਹੀ ਕਰ ਸਕਦੀ ਆ, ਹੋਰ ਕੋਈ ਨਹੀਂ ਕਰ ਸਕਦੀ। ਇਸ ਵਾਸਤੇ ਆਮ ਜਨਤਾ ਜਿਹੜੀ ਆ ਸਾਡੇ ਨਾਲ ਆ। ਅਸੀਂ ਉਹਨਾਂ ਦਾ ਸ਼ੁਕਰਗੁਜ਼ਾਰ ਆ ਜਨਤਾ ਦਾ ਕਿ ਜਨਤਾ ਸਾਨੂੰ ਵੋਟਾਂ ਪਾ ਕੇ ਆਪਣੀ ਸਰਕਾਰ ਬਣਾਉਣ।
ਕਿਹੜੇ ਮੁੱਦਿਆਂ ਨੂੰ ਲੈ ਕੇ ਮਤਲਬ ਜਿਹੜੀ ਹੈ ਤੁਸੀਂ ਵੋਟਰਾਂ ਕੋਲ ਜਾਂਦੇ ਕਿ ਵੋਟਰ ਜਿਹੜੇ ਆ ਤੁਹਾਨੂੰ ਵੋਟ ਪਾਉਣ, ਕਿਉਂ ਚੁਣਨ ਭਾਰਤੀ ਜਨਤਾ ਪਾਰਟੀ?
ਭਾਜਪਾ ਦੇ ਵਿੱਚ ਮੁੱਦੇ ਬਹੁਤ ਜ਼ਿਆਦਾ ਨੇ। ਭਾਜਪਾ ਤਾਂ ਪ੍ਰੈਕਟੀਕਲੀ ਕੰਮ ਕਰਦੀ ਆ। ਜਦ ਅਸੀਂ ਪਿੰਡਾਂ 'ਚ ਗਏ, ਲੋਕਾਂ ਨੂੰ, ਗਰੀਬ ਜਨਤਾ ਜਿਹੜੇ ਸਿਲੰਡਰ ਜਿੱਦਾਂ ਦਿੱਤੇ ਆ ਮਹਿਲਾਵਾਂ ਨੂੰ, ਘਰਾਂ ਦੇ ਵੀ ਪੈਸੇ ਆਏ ਆ ਇੱਥੇ ਲੋਕਾਂ ਨੂੰ, ਪੈਨਸ਼ਨਾਂ ਵੀ ਲੱਗੀਆਂ। ਕਰੋਨਾ ਦੇ ਦੌਰਾਨ ਮਾਤਾਵਾਂ ਭੈਣਾਂ ਨੂੰ ਘਰੇ ਹੀ ਪੈਸੇ ਮਿਲੇ ਆ, ਬੈਂਕ 'ਚ ਆਏ ਸਿੱਧੇ। ਤੇ ਸਾਡੇ ਕੰਮ ਪ੍ਰੈਕਟੀਕਲ ਹੋਏ ਆ। ਮੋਦੀ ਜੀ ਕੰਮ ਕਿਸੇ ਖਾਸ ਤਬਕੇ ਲਈ ਨਹੀਂ ਕਰਦੇ, ਉਹ ਹਰ ਗਰੀਬ ਲਈ ਕਰਦੇ ਆ, ਚਾਹੇ ਉਹ ਮੁਸਲਮਾਨ ਆ, ਚਾਹੇ ਉਹ ਈਸਾਈ ਆ, ਚਾਹੇ ਹਿੰਦੂ ਆ, ਚਾਹੇ ਉਹ ਸਿੱਖ ਵਾ।
ਇਸ ਵਾਸਤੇ ਮੁੱਦੇ ਜਿਹੜੇ ਦੇਸ਼ ਦੇ ਹਿੱਤ 'ਚ ਹੀ ਆ। ਆਮ ਜਨਤਾ ਸਮਝਣ ਲੱਗ ਪਈ ਆ ਕਿ ਮੋਦੀ ਜੀ ਦੀ ਗਰੰਟੀ ਜੋ ਆ, ਗਰੰਟੀ ਉੱਪਰ ਗਰੰਟੀ ਆ, ਕਿ ਜੋ ਉਹਨਾਂ ਨੇ ਕਹਿ ਤਾ ਹੋਣਾ ਹੀ ਹੋਣਾ, ਜਿਹਦੇ ਕਰਕੇ ਜਨਤਾ ਸਾਡੇ ਤੇ ਵਿਸ਼ਵਾਸ ਕਰਦੀ ਆ। ਬਾਕੀ ਲੋਕੀ ਤਾਂ ਬਹੁਤ ਝੂਠੀਆਂ ਗਰੰਟੀਆਂ ਦਿੰਦੇ ਆ, ਲੋਕਾਂ ਨੂੰ ਪਤਾ ਕੁਝ ਨਹੀਂ ਦੇ ਸਕਦੇ। ਇਸ ਵਾਸਤੇ ਆਮ ਜਨਤਾ ਜਿਹੜੀ ਸਾਰੀ ਆ, ਉਹ ਬੀਜੇਪੀ ਦੇ ਨਾਲ ਆ ਤੇ ਅਸੀਂ ਇਹਨਾਂ ਮੁੱਦਿਆਂ ਨੂੰ ਲੈ ਕੇ ਲੋਕਾਂ ਦੇ ਲੈ ਕੇ ਚੱਲੇ ਹੋਏ ਹਾਂ।
ਹੰਸਰਾਜ ਹੰਸ ਨੇ ਪਿੱਛੇ ਜਿਹੇ ਇੱਕ ਬਿਆਨ ਦਿੱਤਾ ਤੇ ਕਿਸਾਨਾਂ ਨੂੰ ਧਮਕੀ ਦਿੱਤੀ ਹੈ, ਉਹਦੇ ਬਾਰੇ ਕੀ ਕਹਿਣਾ ਚਾਹੁੰਦੇ ਹੋ?
ਧਮਕੀ ਨਹੀਂ ਦਿੱਤੀ, ਉਹ ਤਾਂ ਹੰਸਰਾਜ ਹੋਣੀ ਜਾਣਨਗੇ ਕੀ ਕਿਹਾ ਉਹਨਾਂ ਨੇ। ਮੈਂ ਤਾਂ ਇੰਨੀ ਗੱਲ ਕਹਿ ਸਕਦਾ, ਕਿਸਾਨ ਸਾਡੇ ਹੀ ਭਰਾ ਨੇ, ਸਾਡੇ 'ਚ ਵੀ ਬਹੁਤ ਬੰਦੇ ਦੀਆਂ ਜ਼ਮੀਨਾਂ ਵਾ, ਅਸੀਂ ਵੀ ਖੇਤੀ ਕਰਦੇ ਹੋਵਾਂਗੇ, ਮੈਂ ਨਹੀਂ ਕਰਦਾ ਪਰ ਬਾਕੀ ਤਾਂ ਕਰਦੇ ਹੋਣਗੇ। ਇਸ ਵਾਸਤੇ ਕਿਸਾਨਾਂ ਦਾ ਪਹਿਲੀ ਵਾਰ 70 ਸਾਲ ਦਾ ਕਿਸੇ ਨੇ ਨਹੀਂ ਸੋਚਿਆ। ਮੋਦੀ ਜੀ ਆਏ, ਉਹਨਾਂ ਨੂੰ ਵੀ ਤਕਲੀਫ ਹੋਈ ਕਿਸਾਨਾਂ ਦੀ, ਉਹੀ ਸਬਸਿਡੀਆਂ ਦੇ ਰਹੇ ਹਰ ਚੀਜ਼ 'ਤੇ, ਉਹੀ 6000 ਰੁਪਇਆ ਸਨਮਾਨ ਨਿਧੀ ਦੇ ਰਹੇ ਇਹਨਾਂ ਨੂੰ ਹਰ ਸਾਲ ਦੇ ਰਹੇ ਨੇ, ਜਿਹਨੇ ਕਿਸੇ ਨੇ ਨਹੀਂ ਸੋਚਿਆ। ਮੋਦੀ ਜੀ ਕੁਛ ਤਾਂ ਕਰ ਰਹੇ ਤੁਹਾਡੇ ਲਈ। ਯੂਰੀਆ ਖਾਦ ਆ, ਡੀਪੀ ਆ, ਉਹਦੇ ਵੇਲੇ ਲਾਠੀਆਂ ਖਾਂਦੇ ਸੀ, ਜਿੱਥੇ ਜਾਂਦੇ ਸੀ ਲੈਣ ਉੱਥੇ ਲਾਠੀਆਂ ਪੈਂਦੀਆਂ ਸੀ। ਅੱਜ 10 ਸਾਲ ਤੋਂ ਕੁਛ ਨਹੀਂ ਹੋ ਰਿਹਾ, ਆਪਣੇ ਆਪ ਯੂਰੀਆ ਮਿਲ ਰਿਹਾ, ਸਬਸਿਡੀਆਂ ਮਿਲ ਰਹੀਆਂ, ਗਊਸ਼ਾਲਾ ਆਪਣੇ ਗਊ ਕੇਂਦਰ ਖੋਲ੍ਹੋ, ਉੱਥੇ ਸਬਸਿਡੀ ਇਹਨਾਂ ਨੂੰ ਹਰ ਚੀਜ਼ 'ਤੇ ਆ। ਪਸ਼ੂ ਪਾਲਣ ਕਰੋ, ਮੁਰਗੀ ਖਾਨਾ ਖੋਲ੍ਹੋ, ਮੱਛੀ ਪਾਲਣ ਕਰੋ, ਇਹ ਸਭ ਸੈਂਟਰ ਦੀਆਂ ਸਕੀਮਾਂ ਨੇ, ਉਹ ਕਿਸਾਨਾਂ ਵਾਸਤੇ ਹੀ ਨੇ ਸਾਰੀਆਂ। ਇਸ ਵਾਸਤੇ ਫਾਇਦਾ ਲੈ ਸਕਦੇ ਆ।
ਵੋਟਰਾਂ ਲਈ ਕੀ ਕਹਿਣਾ?
MSP ਆ, ਉਹ ਉਹਨਾਂ ਨੂੰ ਮਿਲਦੀ ਆ। 10 ਸਾਲ 'ਚ ਮੋਦੀ ਜੀ ਨੇ ਹਰ ਸਾਲ ਵਧਾਈ ਆ ਔਰ ਹਰ ਵਾਰ ਮਾਲ ਖਰੀਦਿਆ ਜਾਂਦਾ।
ਵੋਟਰਾਂ ਨੂੰ ਕੀ ਅਪੀਲ ਕਰਨਾ ਚਾਹੁੰਦੇ?
ਵੋਟਾਂ ਨੂੰ ਮੈਂ ਆਮ ਜਨਤਾ ਨੂੰ ਅਪੀਲ ਕਰਨੀ ਚਾਹੁੰਦਾ, ਝੂਠੇ ਵਾਅਦੇ, ਝੂਠੇ ਲਾਰੇ, ਉਹਨਾਂ ਤੋਂ ਬਚ ਕੇ ਰਹਿਣਾ। 80 ਕਰੋੜ ਦੀ ਬਜਾਏ 81 ਕਰੋੜ ਹੋ ਗਿਆ ਹੁਣ, 81 ਕਰੋੜ ਲੋਕਾਂ ਨੂੰ ਮੋਦੀ ਜੀ ਅਨਾਜ ਦੇ ਰਹੇ ਫਰੀ, ਕਿ ਕੋਈ ਵੀ ਦੇਸ਼ ਵਾਸੀ ਮੇਰਾ ਭੁੱਖਾ ਨਾ ਸੌਵੇਂ ਰਾਤ ਨੂੰ। ਪਰ punjab 'ਚ ਕੀ ਹੁੰਦਾ, ਰਾਸ਼ਨ ਦਾ ਸੈਂਟਰ ਤੋਂ ਆਉਂਦਾ, punjab ਵਾਲੇ ਆਪਣੀਆਂ ਫੋਟੋਆਂ ਲਾ ਕੇ ਲੋਕਾਂ ਨੂੰ ਅੱਗੇ ਸਪਲਾਈ ਕਰਦੇ ਆ। ਲੋਕਾਂ ਨੂੰ ਪਤਾ, ਆਮ ਜਨਤਾ ਬੜੀ ਸਮਝਦਾਰ ਆ punjab ਦੀ, ਉਹ ਸਮਝਦਾਰੀ ਤੋਂ ਕੰਮ ਲੈਂਦੇ ਹੋਏ ਆਪਣਾ ਤਾਂ ਤੁਸੀਂ ਫਾਇਦਾ ਸੋਚਣਾ ਹੀ ਸੋਚਣਾ, ਆਪਣੇ ਬੱਚਿਆਂ ਦਾ ਫਿਊਚਰ ਜੇ ਤੁਸੀਂ ਚਾਹੁੰਦੇ ਆ punjab 'ਚ ਰਹਿਣ ਦੇ ਲਾਇਕ ਹੋਵੇ, ਵਧੀਆ ਹੋਵੇ, ਉਹਦੇ ਲਈ ਬੀਜੇਪੀ ਦੇ ਕਮਲ ਦੇ ਨਿਸ਼ਾਨ 'ਤੇ ਮੋਹਰਾਂ ਲਾ ਕੇ ਡਾਕਟਰ ਸੁਭਾਸ਼ ਸ਼ਰਮਾ ਨੂੰ ਜਿਤਾਓ, ਮੋਦੀ ਜੀ ਨੂੰ ਹੋਰ ਮਜ਼ਬੂਤ ਕਰੋ ਤਾਂ ਕਿ punjab ਜਿਹੜਾ ਸੁਰੱਖਿਅਤ ਹੱਥਾਂ 'ਚ ਜਾ ਸਕੇ।
Thank you ਜੀ।
ਸਭ ਤੋਂ ਪਹਿਲਾਂ ਤਾਂ ਮੈਂ ਸਾਡੇ ਸਾਗਰ ਰਾਇਕਾ ਜੀ, ਐਕਸ MP ਜਿਹੜੇ ਰਾਜ ਸਭਾ ਦੇ, ਉਹ ਸਾਡੇ ਚ ਆਏ ਗੁਜਰਾਤ ਤੋਂ, ਉਹਨਾਂ ਦਾ welcome ਕਰਦਾ, ਸਵਾਗਤ ਕਰਦਾ ਇੱਥੇ। ਔਰ ਜਿੱਥੋਂ ਤੱਕ ਗੱਲ ਰਿਸਪੌਂਸ ਦੀ ਆ, 17 ਤਰੀਕ ਨੂੰ ਸੁਭਾਸ਼ ਜੀ ਆਏ ਸੀ। ਅਸੀਂ ਲਗਭਗ 10 ਕਾਰਜਕ੍ਰਮ ਪਿੰਡਾਂ ਦੇ ਵਿੱਚ ਕੀਤੇ ਔਰ ਸਾਰੇ ਹੀ ਬਹੁਤ ਸਫਲ ਕਾਰਜਕ੍ਰਮ ਹੋਏ। ਉਹ ਲੋਕਾਂ ਦਾ ਇੰਨਾ ਉਤਸ਼ਾਹ ਆ, ਇੰਨਾ ਸਾਨੂੰ ਸਾਥ ਮਿਲ ਰਿਹਾ, ਅਸੀਂ ਸੋਚਿਆ ਵੀ ਨਹੀਂ ਸੀ।
ਕਿਉਂਕਿ ਸਾਡਾ ਵਰਕਰ ਹੁਣ ਪਿੰਡ-ਪਿੰਡ ਜਾ ਰਿਹਾ। ਪਹਿਲਾਂ ਸਾਡਾ ਸੰਗਠਨ ਅਕਾਲੀ ਦਲ ਕਰਕੇ ਥੱਲੇ ਸੀ, ਹੁਣ ਸਾਡਾ ਸੰਗਠਨ ਕਾਫੀ ਮਜ਼ਬੂਤੀ ਦੇ ਨਾਲ ਉੱਪਰ ਉੱਭਰ ਰਿਹਾ। ਸੋ ਸਾਨੂੰ ਬਹੁਤ ਅੱਛਾ ਉਤਸ਼ਾਹ, ਮਤਲਬ ਸਾਥ ਮਿਲ ਰਿਹਾ। ਸਾਡੇ ਸਾਰੇ ਪ੍ਰੋਗਰਾਮ, ਚਾਹੇ ਮੁਕੰਦਪੁਰ ਦਾ ਹੋਵੇ, ਔੜ ਦਾ ਹੋਵੇ, ਕੋਂਥਲ ਦਾ ਹੋਵੇ, ਬੰਗਿਆਂ ਦਾ ਹੋਵੇ, ਸਾਰੇ ਪ੍ਰੋਗਰਾਮ ਬੜੇ ਅੱਛੇ ਗਏ ਆ। ਸੋ ਸਾਨੂੰ ਆਸ ਹੈ ਕਿ ਅਸੀਂ ਬਹੁਤ ਵਧੀਆ ਢੰਗ ਨਾਲ ਇੱਥੋਂ ਵੋਟ ਲੈ ਕੇ ਤੇ ਸੁਭਾਸ਼ ਜੀ ਦੇ ਖਾਤੇ 'ਚ ਪਾਵਾਂਗੇ।
ਤੁਹਾਡਾ ਮੁਕਾਬਲਾ ਕਿਹਦੇ ਨਾਲ ਹੈ?
ਸਾਡਾ ਮੁਕਾਬਲਾ ਕਿਸੇ ਨਾਲ ਨਹੀਂ ਹੈ, ਸਾਡਾ ਮੁਕਾਬਲਾ ਤਾਂ ਸਾਡੇ ਨਾਲ ਹੀ ਆ। ਵੈਸੇ ਜਿਹੜੀ ਪਿਛਲੀ ਵਾਰ ਦਾ ਜਿਹੜਾ ਸਾਨੂੰ ਨੁਕਸਾਨ ਹੋਇਆ ਸੀ 2022 ਚ, ਉਹਦੀ ਅਸੀਂ ਭਰਪਾਈ ਕਿਸ ਢੰਗ ਨਾਲ ਕਰਨੀ ਹੈ ਔਰ ਅਸੀਂ ਇਹ ਤੋਂ ਵੱਧ ਤੋਂ ਵੱਧ ਵੋਟ ਕਿੱਦਾਂ ਲੈਣੀ ਹੈ, ਇਹ ਸਾਡਾ।